Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਤੇ ਪਾਕਿਸਤਾਨ ਦੇ ਨਨਕਾਣਾ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਨੂੰ ਇਜਾਜ਼ਤ ਨਾ ਦੇ ਕੇ ਕੇਂਦਰ ਸਰਕਾਰ ਨੇ ਇੱਕ ਵਾਰ ਫਿਰ ਆਪਣੇ ਸਿੱਖ ਵਿਰੋਧੀ ਸਟੈਂਡ ਨੂੰ ਸਾਬਤ ਕਰ ਦਿੱਤਾ ਹੈ। ਸਿੱਖ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਸਿੱਖ ਸੰਗਤ ਦਾ ਕਹਿਣਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸਿਰਫ ਸਿੱਖਾਂ ਦੀਆਂ ਹੀ ਨਹੀਂ, ਹਰ ਧਰਮ ਦੀਆਂ ਭਾਵਨਾਵਾਂ ਜੁੜੀਆਂ ਹਨ। ਹਰ ਧਰਮ ਦੇ ਲੋਕ ਉਹਨਾਂ ਨੂੰ ਆਪਣੇ ਧਰਮ ਅਨੁਸਾਰ ਉਹਨਾਂ ਨੂੰ ਪੂਜਦੇ ਹਨ। ਬਾਵਜੂਦ ਇਸ ਦੇ ਸੰਗਤ ਨੂੰ ਸੁਰੱਖਿਆ ਕਰਨਾ ਦਾ ਹਵਾਲਾ ਦੇ ਕੇ ਪਾਕਿਸਤਾਨ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਜਾਣ ਤੋਂ ਰੋਕਿਆ ਗਿਆ, ਜਦਕਿ ਪਾਕਿਸਤਾਨੀ ਖਿਡਾਰੀਆਂ ਨਾਲ ਹਿੰਦੁਸਤਾਨੀ ਖਿਡਾਰੀ ਮੈਚ ਖੇਡਦੇ ਰਹੇ। ਸਿੱਖ ਸੰਗਤ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਸਰਦਾਰ ਜੀ 3 ਕਾਰਨ ਦਲਜੀਤ ਦੋਸਾਂਝ ਨੂੰ ਸਿੱਖ ਹੋਣ ਦੇ ਨਾਤੇ ਟਾਰਗੇਟ ਕੀਤਾ ਗਿਆ ਤੇ ਉਸ ਦੀ ਫਿਲਮ ਬੈਨ ਕਰ ਦਿੱਤੀ ਗਈ ਅਤੇ ਉਸ ਨੂੰ ਦੇਸ਼ਦਰੋਹੀ ਤੱਕ ਕਿਹਾ ਗਿਆ, ਪਰ ਉਸ ਫਿਲਮ ਵਿੱਚ ਸਿਰਫ ਇੱਕ ਪਾਕਿਸਤਾਨੀ ਕਲਾਕਾਰ ਸੀ, ਜਦਕਿ ਹਿੰਦੁਸਤਾਨ ਦੀ ਸਰਕਾਰ ਨੇ ਤਾਂ 13 ਪਾਕਿਸਤਾਨੀ ਖਿਡਾਰੀਆਂ ਨਾਲ ਹਿੰਦੁਸਤਾਨੀ ਖਿਡਾਰੀਆਂ ਦਾ ਮੈਚ ਕਰਵਾ ਦਿੱਤਾ ਹੈ। ਫਿਰ ਕੀ ਉਹ ਦੇਸ਼ ਦਰੋਹੀ ਨਹੀਂ? ਡੇਰਾ ਬਾਬਾ ਨਾਨਕ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਗਰ ਪਾਕਿਸਤਾਨ ਦੇ ਖਿਡਾਰੀ ਹਿੰਦੁਸਤਾਨ ਦੇ ਵਿੱਚ 13 ਮੈਂਬਰੀ ਟੀਮ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਕ੍ਰਿਕਟ ਖੇਲਣ ਆ ਰਹੀ ਹੈ ਔਰ ਜਿਹਦੇ ਵਿੱਚ ਉਹ ਸਿੱਧਾ ਸਿੱਧਾ ਰਾਜਨੀਤਿਕ ਦੇ ਲਾਭ ਨਹੀਂ, ਪੈਸਿਆਂ ਦਾ ਲਾਭ, ਪੈਸੇ ਕਮਾਉਣ ਦੇ ਪਿੱਛੇ ਕਿ ਇੱਕ ਰਾਜਨੀਤਿਕ ਪਰਿਵਾਰ ਦੇ ਵਾਸਤੇ ਸਾਡੇ ਜਿਹੜੀ ਹਿੰਦੁਸਤਾਨ ਸਰਕਾਰ ਹੈ, ਉਹਦੀ ਦੇਸ਼ ਭਗਤੀ ਕਿੱਥੇ ਗਈ? ਇੱਕ ਫਿਲਮ ਆਈ ਸੀ ਦਲਜੀਤ ਦੋਸਾਂਝ ਦੀ ਸਰਦਾਰ ਜੀ 3, ਜਿਹਦੇ ਵਿੱਚ ਉਹ ਪਾਕਿਸਤਾਨ ਦੀ ਇੱਕ ਕਲਾਕਾਰ, ਉਸ ਲੇਡੀਜ਼ ਨੇ ਇਹਦੇ ਵਿੱਚ ਰੋਲ ਅਦਾ ਕੀਤਾ ਔਰ ਉਹਦੇ ਵਿੱਚ ਇੰਨਾ ਕਿ ਇਹਨਾਂ ਨੇ ਉਸ ਚੀਜ਼ ਨੂੰ, ਦੋਸਾਂਝ ਨੂੰ ਇੱਥੋਂ ਤੱਕ ਕਿ ਸਿੱਖ ਸਿਰ ਤੇ ਪੱਗ ਹੋਣ ਕਰਕੇ ਪੱਗ ਨਾ ਸਹਾਰਦੇ ਹੋਏ ਉਸ ਨੂੰ ਅੱਤਵਾਦੀ ਘੋਸ਼ਿਤ ਕਰਨ ਤੋਂ ਪਿੱਛੇ ਨਹੀਂ ਰਹੇ ਹੈਗੇ। ਪੰਜਾਬੀ ਹੈ, ਪੰਜਾਬ ਦੇ ਵਿੱਚ ਅਗਰ ਤੁਸੀਂ ਇਸ ਤੋਂ ਪਿੱਛੇ ਦੇਖੋ, ਉਹਦੇ ਵਿੱਚ ਪੰਜਾਬੀ ਸਾਰੇ ਹੀ, ਲਹਿੰਦਾ ਪੰਜਾਬ ਔਰ ਚੜ੍ਹਦਾ ਪੰਜਾਬ, ਸਾਰੇ ਹੀ ਪੱਗਾਂ ਬੰਨ੍ਹਦੇ ਸੀਗੇ। ਪਰ ਇਹ ਸਰਕਾਰ ਨੇ ਜਿਹੜਾ ਦੋਹਰਾ ਮਾਪਦੰਡ ਹੈ, ਉਹ ਸਾਡੇ ਸਾਹਮਣੇ ਆ ਰਿਹਾ ਹੈ। ਮੈਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਬੇਨਤੀ ਕਰਦਾ ਕਿ ਇਸ ਜਿਹੜੀ ਇਹਨਾਂ ਨੇ ਨਵੀਂ ਪ੍ਰਥਾ ਚਲਾਈ ਹੈ, ਇਸ ਨੂੰ ਦੂਰ ਕਰਦੇ ਹੋਏ ਸਾਡੇ ਜਥਿਆਂ ਨੂੰ ਪਾਕਿਸਤਾਨ ਆਪਣੇ ਗੁਰੂ ਧਾਮਾਂ ਦੇ ਵਿੱਚ ਦਰਸ਼ਨ ਕਰਨ ਜਾਣ ਦੀ ਇਜਾਜ਼ਤ ਦਿੱਤੀ ਜਾਵੇ।
ਵੀਰ ਸਿੰਘ ਰੰਧਾਵਾ, ਗੁਰਦਾਸਪੁਰ।
ਨਨਕਾਣਾ ਸਾਹਿਬ ਜਾਣ ਵਾਸਤੇ ਜਿਹੜੀ ਯਾਤਰਾ ਵਾ, ਉਹ ਕੇਂਦਰ ਸਰਕਾਰ ਨੇ ਰੋਕ ਕੇ ਤੇ ਆਪਣਾ ਜਿਹੜਾ ਦੋਹਰੇ ਮਾਪਦੰਡਾਂ ਵਾਲਾ ਚਿਹਰਾ ਵਾ, ਉਹ ਨੰਗਾ ਕਰਤਾ ਵਾ, ਕਿਉਂਕਿ ਜਦੋਂ ਵੀ ਕਿਤੇ ਕੋਈ ਇਹੋ ਜਿਹਾ ਮੌਕਾ ਆਉਂਦਾ ਤੇ ਸਰਕਾਰ ਜਿਹੜੀ ਆ ਉਹ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਖਾਸ ਕਰਕੇ ਬੇਗਾਨਗੀ ਦਾ ਜਿਹੜਾ ਅਹਿਸਾਸ ਕਰਾਉਂਦੀ ਆ। ਇਸੇ ਤਰ੍ਹਾਂ ਇਹਨਾਂ ਹੁਣ ਵੀ ਕੀਤਾ ਕਿ ਪੁਲਵਾਮਾ ਹਮਲੇ ਤੋਂ ਬਾਅਦ ਜੇਕਰ ਕ੍ਰਿਕਟ ਦਾ ਮੈਚ ਹੋ ਸਕਦਾ ਤੇ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਗੁਰੂ ਧਾਮਾਂ ਦੇ ਦਰਸ਼ਨਾਂ ਵਾਸਤੇ ਵੀ ਭੇਜਿਆ ਜਾ ਸਕਦਾ ਸੀ, ਪਰ ਸਰਕਾਰ ਨੇ ਜਿਹੜੀ ਆ ਇਹ ਦੋਹਰੀ ਨੀਤੀ ਅਪਣਾ ਕੇ ਰੱਖੀ ਆ ਵੀ ਕੋਈ ਵੀ ਮੌਕਾ ਜਿਹੜਾ ਵਾ ਉਹ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਉਣ ਤੋਂ ਬਗੈਰ ਨਹੀਂ ਜਾਣ ਦਿੰਦੀ। ਐਰਕਾਂ ਵੀ ਇਹਨਾਂ ਇਦਾਂ ਹੀ ਕੀਤਾ ਵਾ। ਜੇਕਰ ਉਹ ਘੱਟ ਤੋਂ ਘੱਟ ਵੀ 13 ਮੈਂਬਰ ਕ੍ਰਿਕਟ ਟੀਮ ਦੇ ਲਾ ਲਓ ਤੇ ਉਹਨਾਂ ਦੇ ਨਾਲ ਉਹਨਾਂ ਦੀ ਪ੍ਰਬੰਧਕੀ ਕਮੇਟੀ ਲਾ ਲਓ, ਕੋਈ 20-25 ਬੰਦਿਆਂ ਦਾ ਜੱਥਾ ਮੁਕਾਬਲੇ ਦੀ ਭਾਵਨਾ ਦੇ ਨਾਲ ਸਾਡੇ ਨਾਲ ਖੇਡ ਕੇ ਗਿਆ, ਉਦੋਂ ਤੇ ਦੇਸ਼ ਦੀਆਂ ਭਾਵਨਾਵਾਂ ਜਿਹੜੀਆਂ ਉਹ ਹਿੱਟ ਨਹੀਂ ਹੋਈਆਂ, ਤੇ ਜੇਕਰ ਸਾਡਾ ਜੱਥਾ ਚੱਲ ਜਾਂਦਾ ਵਾ ਤੇ ਫੇਰ ਇਹ ਕਹਿੰਦੇ ਦੇਸ਼ ਦੀਆਂ ਭਾਵਨਾਵਾਂ ਹਿੱਟ ਹੋ ਜਾਂਦੀਆਂ ਨੇ, ਜਦ ਕਿ ਪਾਕਿਸਤਾਨੀ ਅੱਤਵਾਦੀਆਂ ਨੇ ਇੱਥੇ ਹਮਲਾ ਕਰਕੇ ਸਾਡੇ ਲੋਕਾਂ ਨੂੰ ਮਾਰਿਆ। ਪਰ ਇਹ ਜਿਹੜੀ ਸਰਕਾਰ ਆ, ਇਹ ਸਿਰਫ ਆਪਣੇ ਵਿੱਤੀ ਲਾਭ ਕਰਕੇ ਇਹ ਜਿਹੜੀ ਮੈਚ ਕਰਵਾ ਰਹੀ ਆ, ਜਿਹੜੀ ਕਿ ਮੈਂ ਪੁਰਜ਼ੋਰ ਇਹਦੀ ਨਿੰਦਾ ਕਰਦਾ ਤੇ ਸਰਕਾਰ ਨੂੰ ਇਹ ਬੇਨਤੀ ਵੀ ਕਰਦਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਵੀ ਅੜਚਨ ਉਹ ਨਹੀਂ ਪਾਉਣੀ ਚਾਹੀਦੀ ਤੇ ਸਾਨੂੰ ਜੱਥੇ ਜਾਣ ਵਾਸਤੇ ਜਿਹੜੀ ਉਹ ਆਗਿਆ ਦੇਣੀ ਚਾਹੀਦੀ।